ਜਿਵੇਂ ਆ ਕਿਚਨ 'ਚ ਵਰਤਣ ਵਾਸਤੇ। ਆਹ ਦੇਖੋ ਬਾਈ ਆਲੂ ਕੱਟੀ ਜਾਂਦਾ। ਲੈ ਵੀ ਕੱਟ ਕੇ ਦਿਖਾ ਦੇ ਸਾਨੂੰ ਵੀ ਆਲੂ। ਲੇਡੀਜ਼ ਦੀ ਜੁਐਲਰੀ, ਖਾਣ ਵਾਲਾ ਹੁੰਦਾ ਸਮਾਨ ਜੀ। ਆ ਲਓ ਜੀ। ਬਾਕੀ ਇਹ ਆ ਵੀ ਤੁਸੀਂ ਜੇ ਇੱਥੇ ਫੈਮਿਲੀ ਨਾਲ ਆਉਂਦੇ ਹੋ ਤੇ ਤਕਰੀਬਨ 1.5-2 ਘੰਟੇ। ਆ ਸਿਆਮਾ ਇਤਰ ਵਾਲੇ ਬਾਈ ਆ ਗਏ। ਕੀ ਹਾਲ ਆ ਬਾਈ? ਠੀਕ ਹੋ? ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ। ਆਪਾਂ ਪਟਿਆਲੇ ਖੜੇ ਆ ਜੀ, ਆਤਮਾ ਰਾਮ ਕੁਮਾਰ ਸਭਾ ਸਕੂਲ ਦੀ ਗਰਾਊਂਡ ਦੇ ਵਿੱਚ। ਇੱਥੇ ਲੱਗਾ ਹੈ ਜੀ ਜਲਪਰੀ ਕਾਰਨੀਵਲ ਲੱਗਾ ਹੋਇਆ ਜੀ, ਕਸ਼ਮੀਰ ਵੈਲੀ। ਜਿਹੜਾ ਇਹ ਕਾਰਨੀਵਲ ਆ, ਇਹ ਕਾਰਨੀਵਲ ਕਾਫੀ ਲੰਮਾ ਟਾਈਮ ਚੱਲਣ ਵਾਲਾ ਜੀ। ਤੇ ਮੈਂ ਕਿਹਾ ਵੀ ਚਲੋ ਆਪਾਂ ਆਪਣੇ ਵਲੌਗ ਰਾਹੀਂ ਆਪਣੇ ਪਟਿਆਲੇ ਦੇ ਨੇੜੇ ਤੇੜੇ ਰਹਿਣ ਵਾਲੇ ਵੀਰ ਭਰਾਵਾਂ ਨੂੰ ਵਿਖਾਈਏ, ਤਾਂ ਜੋ ਤੁਸੀਂ ਵੀ ਸਾਰਾ ਇਸ ਮੇਲੇ ਦਾ ਆਨੰਦ ਮਾਣ ਸਕੋ। ਆਜੋ ਮੇਰੇ ਨਾਲ ਨਾਲ ਵਲੌਗ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਦਿਖਾਉਣਾ। ਇਹ ਹੈਗਾ ਜੀ ਸਟਾਰਟਿੰਗ ਡੇ ਮੇਲੇ ਦਾ, ਤੇ ਹੁਣ ਅੱਗੇ ਕੀ ਕੀ ਇਹਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲੇਗਾ, ਜਲਪਰੀਆਂ ਵਗੈਰਾ, ਬਾਕੀ ਤੁਸੀਂ ਸਾਰਾ ਦੇਖ ਲਓਗੇ। ਇੱਧਰ ਝੂਲੇ ਨੇ ਆ, ਦਿਖਾਓ ਮਾੜਾ ਜਿਹਾ ਬੱਚਿਆਂ ਵਾਸਤੇ, ਮਤਲਬ ਕਿ ਮੀਨਾਕਾਰੀ ਦਾ ਸਮਾਨ ਜਿਵੇਂ ਕਿ ਲੱਕੜ ਵਗੈਰਾ ਦਾ ਹੁੰਦਾ, ਉਹ ਸਾਰਾ ਹੈਗਾ ਅੰਦਰ। ਅਜੇ ਕੁਝ ਦੁਕਾਨਾਂ ਮਤਲਬ ਲੱਗ ਗਈਆਂ ਨੇ, ਬਾਕੀ ਰੋਜ਼ ਇਹਦੇ 'ਚ ਮਤਲਬ ਕਿ ਇੰਪਰੂਵਮੈਂਟ ਹੁੰਦੀ ਰਹੂਗੀ ਰੋਜ਼-ਰੋਜ਼, ਤੇ ਤੁਸੀਂ ਵੇਖੀ ਜਾਇਓ ਜੇ। ਖਾਣ ਪੀਣ ਵਾਲੀਆਂ ਆਈਟਮਾਂ ਸਾਰੀਆਂ। ਲਓ ਜੀ, ਆਹ ਦੇਖੋ, ਇਹ ਝੂਲੇ ਨੇ। ਇਹ ਚੰਡੋਲ ਤਾਂ ਚਲੋ ਹੁੰਦਾ ਹੀ ਹੈ, ਨਿਸ਼ਾਨੀ ਹੈ ਹਰ ਇੱਕ ਮੇਲੇ ਦੀ। ਬਾਕੀ ਅੱਗੇ ਅੱਗੇ ਬੱਚਿਆਂ ਵਾਲਾ ਜਿਹੜਾ ਹੈਗਾ ਜੀ ਸਿਸਟਮ, ਜਿਵੇਂ ਝੂਲੇ ਝਾਲੇ ਜੀ, ਆਹ ਦੇਖੋ ਜੀ, ਬੱਚਿਆਂ ਵਾਲੇ ਵੀ ਆ ਗਏ ਜੀ। ਬਾਈ ਇਧਰਲੇ ਪਾਸੇ ਸ਼ਾਪਿੰਗ ਵਾਸਤੇ ਆ ਸਿਸਟਮ ਸਾਰਾ ਬਣਿਆ। ਬਾਕੀ ਕੁਝ ਇਧਰਲੇ ਪਾਸੇ ਦੁਕਾਨਾਂ ਲੱਗ ਰਹੀਆਂ ਨੇ, ਜਿਵੇਂ ਆ ਜੀ, ਇਹ ਮਤਲਬ ਕੱਪੜੇ ਲੇਡੀਜ਼ ਦੇ ਇੱਥੇ ਤੁਹਾਨੂੰ ਮਿਲ ਜਾਣਗੇ ਤੇ ਵਿੱਚ ਜੈਂਟਸ ਦੇ ਵੀ ਹੈਗੇ ਨੇ ਬਾਈ ਕੋਲ। ਇਧਰਲੇ ਪਾਸੇ ਜਾਂਦੇ ਆ ਤੇ ਦੇਖਦੇ ਆ ਕੀ ਕੀ ਸਮਾਨ ਹੈ ਇੱਥੇ। ਨਾ ਜ਼ਿਆਦਾ ਕਰਕੇ ਸਮਾਨ ਜਿਵੇਂ ਕਰੋਕਰੀ ਵਗੈਰਾ ਦਾ ਵੀ ਲੈ ਕੇ ਆਉਂਦੇ ਨੇ ਹਨਾ, ਜਿਵੇਂ ਆ ਕਿਚਨ 'ਚ ਵਰਤਣ ਵਾਸਤੇ। ਆ ਦੇਖੋ ਬਾਈ ਆਲੂ ਕੱਟੀ ਜਾਂਦਾ। ਲੈ ਵੀ ਕੱਟ ਕੇ ਦਿਖਾ ਦੇ ਸਾਨੂੰ ਵੀ ਆਲੂ ਇੱਕ ਵੀਡੀਓ ਦੇ ਵਿੱਚ ਬਾਈ, ਤੇਰੀ ਇਹ ਪੇਡ ਪ੍ਰਮੋਸ਼ਨ ਫ੍ਰੀ ਹੋ ਜਾਊਗੀ।
ਸਰ, ਸਭ ਤੋਂ ਪਹਿਲਾਂ ਰੱਖਣਾ ਆਲੂ, ਰੱਖਣ ਤੋਂ ਬਾਅਦ ਦਬਾ ਦਿਓ, ਫਿੰਗਰ ਚਿਪਸ ਨਿਕਲ ਕੇ ਤਿਆਰ। ਠੀਕ ਹੈ ਜੀ।
ਇਹ ਯਾਰ ਬਾਈ ਘਰੇ ਤਾਂ ਐ ਹੁੰਦਾ ਨਹੀਂ ਹੈ ਤਿਆਰ, ਜਿਵੇਂ ਐਵੇਂ ਇੱਥੇ ਹੋ ਜਾਂਦਾ।
ਬਿਲਕੁਲ ਹੋਏਗਾ, ਯੂਜ਼ ਕਰੋਗੇ ਤਾਂ ਹੋਊਗਾ ਜੀ।
ਅੱਛਾ ਜੀ, ਲਓ ਜੀ, ਆ ਪਿਆਜ਼ ਵੀ ਕਰਕੇ ਦਿਖਾਣ ਲੱਗਾ ਬਾਈ।
ਇਹ ਆ ਗਈ ਲੰਬੀ ਕਟਿੰਗ, ਕਰੇਲਾ ਫਰਾਈ ਲਈ, ਭਿੰਡੀ ਲਈ।
ਲਓ ਜੀ।
ਨਹੀਂ ਤਾਂ ਦੁਬਾਰਾ ਰਿਪੀਟ ਕਰ ਦੇਂਗੇ।
ਇਹ ਆ ਲੈ, ਆ ਤੜਕੇ ਲਈ ਹੋ ਗਿਆ ਜੀ।
ਨਹੀਂ, ਹਾਫ ਕਰਕੇ ਰੱਖ ਦੇਂਗੇ।
Very good.
ਔਰ ਫਿਰ ਪਿਆਜ਼, ਟਮਾਟਰ ਦੇ ਡਾਈਸ ਬਣਾਉਂਦੇ ਆ, ਠੀਕ ਹੈ ਜੀ, ਚਾਕੂ ਨਾਲ ਕੱਟਦੇ ਆ, ਪੇਸਟ ਬਣਦਾ, ਪਿਊਰੀ।
ਲੈ ਵੀ ਇਹ ਆ ਕੱਟਤਾ, ਆ ਲੈ। ਲਓ ਜੀ। ਠੀਕ ਹੈ ਜੀ, ਇਹ ਚੀਜ਼ਾਂ ਤੁਹਾਨੂੰ ਮਿਲਣਗੀਆਂ। ਆਜੋ ਹੁਣ ਅੱਗੇ ਆਜੋ। ਲਓ ਜੀ, ਇੱਧਰ ਆ ਗਿਆ ਬੱਚਿਆਂ ਦੇ ਖਿਡੌਣੇ ਵਗੈਰਾ ਆ ਗਏ ਹਨਾ, ਬੱਚਿਆਂ ਦਾ ਸਮਾਨ ਆ ਗਿਆ। ਤੇ ਇੱਧਰ ਵੀ ਸੌਕਸਿਸ ਵਗੈਰਾ, ਲੇਡੀਜ਼ ਦਾ ਸਮਾਨ ਹਨਾ। ਬਾਕੀ ਨਾ ਅਜੇ ਜਿਵੇਂ ਤੁਹਾਨੂੰ ਦੱਸਿਆ ਵੀ ਜ਼ਿਆਦਾ ਜਿਹੜਾ ਇੱਥੇ ਸਮਾਨ ਨਾ ਉਹ ਆ ਰਿਹਾ ਹੌਲੀ ਹੌਲੀ। ਸਜਾਵਟ ਦਾ ਸਮਾਨ ਇਹਨਾਂ ਮੇਲਿਆਂ 'ਚ ਬਹੁਤ ਹੁੰਦਾ ਹੈ, ਲੱਕੜ ਦਾ ਹੋ ਗਿਆ ਜਿਵੇਂ, ਜਾਂ ਆਹ ਦੇਖੋ ਜੀ, ਲਓ ਜੀ, ਕਰੋ ਚੈੱਕ। ਇਹ ਸਾਰਾ ਜਿਵੇਂ ਲੈਂਪ ਵਗੈਰਾ ਲਾਉਣ ਵਾਸਤੇ ਘਰੇ, ਹਨਾ, ਇਹੋ ਜਿਹੀਆਂ ਚੀਜ਼ਾਂ ਨੇ ਜੀ ਸਾਰੀਆਂ। ਤੇ ਆਹ ਦੇਖੋ ਲੇਡੀਜ਼ ਦੀ ਜੁਐਲਰੀ, ਚੂੜੀਆਂ ਵਗੈਰਾ, ਕਰੋ ਜੀ ਚੈੱਕ। ਆਹ ਸਮਾਨ ਹੈ ਜੀ। ਇੱਥੇ ਮੇਨਲੀ ਜਿਹੜਾ ਵਿਖਾਉਣ ਵਾਲਾ ਉਹ ਸਮਾਨ ਹੀ ਆ। ਆਹ ਬੁੱਕਸ ਦੀ ਸਟਾਲ ਆ ਗਈ ਜੀ, ਤੁਸੀਂ ਇੱਥੋਂ ਬੁੱਕਸ ਲੈ ਸਕਦੇ ਹੋ, ਪੰਜਾਬੀ, ਹਿੰਦੀ, ਇੰਗਲਿਸ਼ ਸਾਰੀਆਂ। ਆਹ ਸਿਆਮਾ ਇਤਰ ਵਾਲੇ ਬਾਈ ਆ ਗਏ। ਕੀ ਹਾਲ ਆ ਬਾਈ? ਠੀਕ ਹੋ? ਇਹ ਤਾਂ ਆਪਣੇ ਪੁਰਾਣੇ ਵਾਕਫ ਨੇ। ਲਓ ਜੀ, ਆਹ ਆ ਗਏ ਸਿਆਮਾ ਇਤਰ ਵਾਲੇ, ਖੁਸ਼ਬੂਆਂ ਦੀ ਦੁਕਾਨ ਹੈ। ਲਓ ਜੀ, ਬਾਕੀ ਨਾ ਹਮੇਸ਼ਾ ਆਈ ਵਾਰੀ ਜਦੋਂ ਇੱਧਰ ਕੋਈ ਕਾਰਨੀਵਲ ਲੱਗਦਾ ਨਾ ਜੀ ਪਟਿਆਲੇ, ਤੇ ਇੱਧਰਲੇ ਪਾਸੇ ਹੀ ਮੋਸਟਲੀ ਜਿਹੜਾ ਗਰਾਊਂਡ 'ਚ ਵੜਦੇ ਆ ਸਾਰ ਖੱਬੇ ਹੱਥ ਜਿਹੜਾ ਖਾਣ ਵਾਲਾ ਹੁੰਦਾ ਸਮਾਨ ਜੀ। ਆਹ ਲਓ ਜੀ, ਲਓ ਜੀ, ਕਰੀ ਚੱਲੋ ਚੈੱਕ। ਜਿੰਨਾ ਕੁ ਅਜੇ ਰੈਡੀ ਹੋਇਆ ਅੱਜ ਮੈਂ ਦਿਖਾਤਾ, ਅੱਜ ਡੇ 1 ਹੈ ਜੀ ਤੇ ਅਜੇ ਤਿਆਰੀਆਂ ਚੱਲ ਰਹੀਆਂ। ਮੇਰੇ ਹਿਸਾਬ ਨਾਲ ਪਰਸੋਂ ਤੱਕ ਜਿਹੜਾ ਇਹ ਓਕੇ ਹੋ ਜਾਊਗਾ ਜੀ, ਰੈਡੀ ਹੋ ਜਾਊਗਾ। ਅੱਜ ਜਿਵੇਂ ਹੋ ਗਈ 15 ਤਰੀਕ ਆ ਤੇ 17 ਤਰੀਕ ਤੱਕ ਜਿਹੜਾ ਇਹ ਚੱਲ ਪਊਗਾ ਜੀ ਬਿਲਕੁਲ। ਕੱਪੜੇ ਆ ਗਏ। ਬਾਕੀ ਇਹ ਆ ਵੀ ਤੁਸੀਂ ਜੇ ਇੱਥੇ ਫੈਮਿਲੀ ਨਾਲ ਆਉਂਦੇ ਹੋ ਤੇ ਤਕਰੀਬਨ 1.5-2 ਘੰਟੇ ਤੁਹਾਡੇ ਵਧੀਆ ਇੱਥੇ ਟਾਈਮ ਪਾਸ ਹੋ ਜਾਂਦਾ ਜੀ। ਆਹ ਦੇਖੋ। ਕੱਪ ਵਗੈਰਾ। ਸੋ ਲਓ ਜੀ, ਲਓ ਜੀ, ਇਹ ਸੀਗਾ ਪਹਿਲਾ ਦਿਨ ਅੱਜ ਮੇਲੇ ਦਾ। ਕੱਲ੍ਹ ਨੂੰ ਹੋਰ ਤੇ ਪਰਸੋਂ ਤੱਕ ਪੂਰਾ ਮੇਰੇ ਹਿਸਾਬ ਨਾਲ, ਮੇਰੇ ਅਕੋਰਡਿੰਗਲੀ ਜੋ ਮੈਨੂੰ ਲੱਗਦਾ ਕਿ ਸਾਰੀਆਂ ਸਟਾਲ ਜਿਹੜੀਆਂ ਹੈਗੀਆਂ ਨੇ ਉਹ ਲੱਗ ਜਾਣਗੀਆਂ। ਮੇਰੇ ਪਿੱਛੇ ਵੇਖੋ ਜੇ ਥੋੜ੍ਹਾ ਜਿਹਾ ਘੱਟ ਹੈ ਨਾ ਜੀ, ਤੇ ਜਲਪਰੀਆਂ ਵਗੈਰਾ ਜਿਹੜੀਆਂ ਲੱਗਣੀਆਂ ਨੇ, ਜੋ ਇਹਨਾਂ ਨੇ ਨਾਂ ਰੱਖਿਆ ਹੈ ਨਾ ਜਲਪਰੀ ਮੇਲੇ ਦਾ, ਉਹ ਸਾਰੀਆਂ ਆ ਜਾਣਗੀਆਂ। ਤੇ ਮੈਂ ਕੋਸ਼ਿਸ਼ ਕਰਾਂਗਾ ਫਿਰ ਦੁਬਾਰੇ ਵਲੌਗ ਬਣਾਉਣ ਜਦੋਂ ਮੇਲਾ ਪੂਰਾ ਭਰ ਗਿਆ। ਮੈਂ ਆਇਆ ਸੀ ਵੈਸੇ ਬਣਾਉਣ ਲਈ ਵੀ ਇੱਥੇ ਦੇਖ ਕੇ ਇਹ ਕੀ ਕੀ ਆਈਟਮਾਂ ਨੇ, ਕੀ ਕੀ ਸਮਾਨ ਆਇਆ ਕੁਛ ਵੱਖਰਾ, ਬਟ ਅਜੇ ਚੱਲ ਰਿਹਾ ਤੇ ਆਜੋ, <laughs> ਅਜੇ ਚੱਲ ਰਿਹਾ ਤੇ ਕੋਈ ਗੱਲ ਨਹੀਂ, ਅੱਗੇ ਜ਼ਰੂਰ ਕੋਸ਼ਿਸ਼ ਕਰਾਂਗੇ ਹੋਰ ਪਾਉਣ ਦੀ ਜੀ ਬਣਾ ਕੇ, ਜਦੋਂ ਵੀ ਇਹ ਸਾਰਾ ਚੱਲ ਗਿਆ। ਸੋ ਧੰਨਵਾਦ ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਓ ਤੇ ਮੇਲੇ ਦਾ ਤੁਸੀਂ ਵੀ ਆਨੰਦ ਮਾਣਿਓ ਪਟਿਆਲਾ ਕੁਮਾਰ ਸਭਾ ਸਕੂਲ ਦੀ ਗਰਾਊਂਡ ਦੇ ਵਿੱਚ। ਧੰਨਵਾਦ ਜੀ।